ਫਿਰੋਜ਼ਪੁਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅਚਾਨਕ ਇੱਕ ਬੇਅਦਬੀ ਦੀ ਘਟਨਾ ਸਾਹਮਣੇ ਆਈ, ਪਰ ਇਸ ਬੇਅਦਬੀ ਦੀ ਘਟਨਾ ਦੇ ਵਿੱਚ ਪੁਲਿਸ ਨੂੰ ਨਹੀਂ ਬੁਲਾਇਆ ਗਿਆ। ਫੌਰੀ ਤੌਰ ਤੇ ਨਹੀਂ ਖੈਰ, ਪਰ ਪੁਲਿਸ ਨੂੰ ਬੁਲਾਉਣ ਤੋਂ ਪਹਿਲਾਂ ਹੀ ਇੱਥੇ ਕਾਰਵਾਈ ਪਾ ਦਿੱਤੀ ਗਈ। ਹੁਣ ਕਿਹੜੀ ਕਾਰਵਾਈ ਪੈ ਸਕਦੀ ਹੈ ਇਸ ਸਥਿਤੀ ਦੇ ਵਿੱਚ? ਹੁਣ ਹਰ ਕੋਈ ਕਹੇਗਾ ਕਿ ਪੁਲਿਸ ਆਉਣ ਤੋਂ ਪਹਿਲਾਂ ਬੰਨ੍ਹ ਲਿਆ ਹੋਵੇਗਾ, ਕੁੱਟਿਆ ਹੋਵੇਗਾ, ਉਸ ਨੂੰ ਮਾਰਿਆ ਹੋਵੇਗਾ, ਉਹਦਾ ਉਹਨਾਂ ਕੁੱਟਮਾਰ ਕੀਤੀ ਗਈ ਹੋਵੇਗੀ ਜਾਂ ਫਿਰ ਉਹਨੂੰ ਸਬਕ ਸਿਖਾਇਆ ਹੋਵੇਗਾ ਕਿਸੇ ਤਰ੍ਹਾਂ ਦਾ। ਪਰ ਨਹੀਂ, ਇੱਥੇ ਤਲਵਾਰਾਂ ਲਿਆ ਕੇ ਤੇ ਉਸ ਨੂੰ ਮਾਰ ਦਿੱਤਾ ਗਿਆ, ਉਸ ਦਾ ਕਤਲ ਕਰ ਦਿੱਤਾ ਗਿਆ, ਜਿਸ ਨੂੰ ਅਮੂਮਨ ਕਹਿ ਦਿੱਤਾ ਜਾਂਦਾ ਕਿ ਸੋਧਾ ਲਗਾ ਦਿੱਤਾ ਗਿਆ। ਬਖਸ਼ੀਸ਼ ਸਿੰਘ ਨਾਮ ਹੈ ਇਸ ਵਿਅਕਤੀ ਦਾ ਔਰ ਬੇਅਦਬੀ ਕਰਨ ਆਉਂਦਾ ਹੈ। ਸੀਸੀਟੀਵੀ ਕੈਮਰੇ ਦੇ ਵਿੱਚ ਸਾਫ਼ ਦਿਖਾਈ ਦਿੰਦਾ ਹੈ ਕਿ ਗ੍ਰੰਥ ਸਾਹਿਬ ਦੇ ਕੋਲ ਪਹੁੰਚਦਾ ਆ, ਮੱਥਾ ਨਹੀਂ ਟੇਕਦਾ, ਪਹੁੰਚਣ ਸਾਰ ਹੀ ਪਰਕਰਮਾ ਕਰਦੇ ਆਪਣੇ ਆਪ ਨੂੰ ਦਿਖਾਉਂਦਾ ਹੈ ਔਰ ਪਿੱਛੇ ਚਲ ਜਾਂਦਾ। ਪਿੱਛੇ ਜਾਣ ਸਾਰ ਹੀ ਗ੍ਰੰਥ ਸਾਹਿਬ ਦਾ ਇੱਕ ਪਾਵਨ ਅੰਗ ਪਾੜ ਲੈਂਦਾ, ਇੱਕ ਪੰਨਾ ਪਾੜ ਲੈਂਦਾ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਗੁੱਸਾ ਸਾਫ਼ ਵੇਖਣ ਨੂੰ ਆਇਆ। ਲੋਕਾਂ ਨੇ ਫੌਰੀ ਤੌਰ ਦੇ ਉੱਤੇ ਇਸ ਨੂੰ ਘੇਰਾ ਪਾ ਲਿਆ ਔਰ ਘੇਰਾ ਪਾਉਣ ਸਾਰ ਹੀ ਇਸ ਦੇ ਉੱਤੇ ਤਲਵਾਰਾਂ ਦੇ ਨਾਲ ਹਮਲਾ ਕਰ ਦਿੱਤਾ। ਮੌਕੇ ਦੇ ਉੱਤੇ ਲੋਕਾਂ ਨੇ ਇਸ ਨੂੰ ਇੰਨਾ ਕੁੱਟਿਆ, ਤਲਵਾਰਾਂ ਦੇ ਨਾਲ ਇੰਨਾ ਮਾਰਿਆ ਕਿ ਅੰਤ ਦੇ ਵਿੱਚ ਇਸ ਦੀ ਮੌਤ ਹੋ ਗਈ। ਇਹਦੇ ਸਾਹ ਜਿਹੜੇ ਉਸੇ ਵੇਲੇ ਮੁੱਕ ਜਾਂਦੇ ਆ। ਪਰ ਗੱਲ ਇੱਥੇ ਆ ਕੇ ਖੜਦੀ ਹੈ ਕਿ ਕੀ ਇਸ ਤਰ੍ਹਾਂ ਦਾ ਅੰਜਾਮ ਸਹੀ ਸੀ ਜਾਂ ਗਲਤ। ਹੁਣ ਇਹ ਆਪਣੇ ਆਪ ਦੇ ਵਿੱਚ ਇੱਕ ਡਿਬੇਟੇਬਲ ਟੌਪਿਕ ਆ। ਪੰਥਕ ਦਰਦੀ ਜਿਹੜੇ ਨੇ ਉਹ ਜ਼ਰੂਰ ਇਹ ਕਹਿ ਸਕਦੇ ਨੇ ਕਿ ਸਹੀ ਹੋਇਆ, ਸਹੀ ਕੀਤਾ, ਪਰ ਆਮ ਲੋਕ ਜਿਹੜੇ ਨੇ ਉਹ ਜ਼ਰੂਰ ਇਸ ਉੱਤੇ ਸਵਾਲ ਚੁੱਕਦੇ ਨੇ ਕਿ ਕੀ ਕਾਨੂੰਨੀ ਪੱਧਰ ਦੇ ਉੱਤੇ ਇਹ ਸਹੀ ਸੀ। ਪਰ ਦੂਜੇ ਪਾਸੇ ਜੇ ਪੰਥਕ ਵਿਚਾਰਧਾਰਾ ਦੀ ਗੱਲ ਕਰੀਏ ਤਾਂ ਪੰਥਕ ਵਿਚਾਰਧਾਰਾ ਇਹ ਦਾਅਵਾ ਕਰਦੀ ਹੈ ਕਿ ਹੁਣ ਤੱਕ ਕਾਨੂੰਨ ਦੇ ਮੁਤਾਬਕ ਚੱਲਦੇ ਆਏ ਆ, ਤਾਂ ਕਿੰਨੀਆਂ ਕੁ ਬੇਅਦਬੀਆਂ ਦਾ ਇਨਸਾਫ ਮਿਲ ਗਿਆ, ਕਿੰਨੀਆਂ ਕੁ ਬੇਅਦਬੀਆਂ ਜਿਹੜੀਆਂ ਹੁਣ ਤੱਕ ਵਾਪਰੀਆਂ ਨੇ, ਕਾਨੂੰਨ ਨੇ ਉਹਨਾਂ ਦੇ ਵਿੱਚੋਂ ਕਿੰਨੀਆਂ ਦਾ ਇਨਸਾਫ ਦੇ ਦਿੱਤਾ। ਅੰਤ ਦੇ ਵਿੱਚ ਜਾਂ ਤਾਂ ਇਹਨਾਂ ਨੂੰ ਮੰਦਬੁੱਧੀ ਕਰਾਰ ਦਿੱਤਾ ਦੇ ਦਿੱਤਾ ਜਾਂਦਾ ਆ ਤੇ ਜਾਂ ਫਿਰ ਭਜਾ ਦਿੱਤਾ ਜਾਂਦਾ। ਹੁਣ ਜਿਹੜੇ ਗੁਰਦੁਆਰੇ ਦੇ ਆਸ-ਪਾਸ ਲੋਕ ਹੁੰਦੇ ਨੇ ਉਹਨਾਂ ਨੇ ਜ਼ਰੂਰ ਇਹ ਕਦਮ ਚੁੱਕਿਆ, ਪਰ ਇਹ ਕਦਮ ਕਿੰਨਾ ਕੁ ਸਹੀ ਸੀ ਔਰ ਕਿੰਨਾ ਕੁ ਗਲਤ ਸੀ, ਇਹ ਹੁਣ ਵਿਚਾਰ ਅਧੀਨ ਵਿਸ਼ਾ ਹੈਗਾ। ਪੰਥਕ ਵਿਚਾਰਧਾਰਾ ਜਿਹੜੀ ਆ ਉਹ ਇਸ ਗੱਲ ਦਾ ਦਾਅਵਾ ਕਰਦੀ ਹੈ ਕਿ ਇਸ ਦੇ ਵਿੱਚ ਕੋਈ ਗਲਤ ਨਹੀਂ ਹੈ, ਕੁਝ ਗਲਤ ਨਹੀਂ ਹੋਇਆ, ਜਦਕਿ ਦੂਜੇ ਪਾਸੇ ਜਿਹੜੀ ਆਮ ਜਨਤਾ ਆ ਉਹ ਇਸ ਗੱਲ ਦਾ ਦਾਅਵਾ ਕਰਦੀ ਹੈ ਕਿ ਇੱਥੇ ਪੁਲਿਸ ਦਾ ਹੋਣਾ ਜ਼ਰੂਰੀ ਸੀ, ਪੁਲਿਸ ਨੂੰ ਇੱਥੇ ਆ ਕੇ ਮਾਮਲੇ ਨੂੰ ਆਪਣੀ ਆਪਣੇ ਹੱਥ 'ਚ ਲੈਣਾ ਜ਼ਰੂਰੀ ਸੀ। ਮੌਕੇ ਉੱਤੇ ਬਖਸ਼ੀਸ਼ ਸਿੰਘ ਨਾਮ ਦੇ ਵਿਅਕਤੀ ਨੂੰ ਤਲਵਾਰਾਂ ਮਾਰ-ਮਾਰ ਕੇ ਉਸ ਨੂੰ ਮਾਰ ਦਿੱਤਾ ਗਿਆ ਔਰ ਤਸਵੀਰਾਂ ਉਹਦੀਆਂ ਸਾਹਮਣੇ ਆਈਆਂ ਨੇ, ਬਕਾਇਦਾ ਵੀਡੀਓ ਬਣਾ ਕੇ ਉਸ ਦੀ ਸ਼ੇਅਰ ਕੀਤੀ ਗਈ ਹੈ ਕਿਸ ਤਰ੍ਹਾਂ ਜ਼ਮੀਨ ਤੇ ਪਿਆ ਹੋਇਆ ਬੇਅਦਬੀ ਕਰਨ ਵਾਲਾ ਤੇ ਉਸ ਦੇ ਉੱਤੇ ਅੰਨ੍ਹੇਵਾਹ ਤਲਵਾਰਾਂ ਦੇ ਨਾਲ ਵਾਰ ਕੀਤੇ ਗਏ ਤੇ ਉਸ ਅੰਤ ਦੇ ਵਿੱਚ ਉਹ ਉੱਥੇ ਹੀ ਆਪਣੇ ਸਵਾਸ ਤਿਆਗ ਗਿਆ। ਆਪਣੀ ਮੌਤ ਉਹ ਆਪ ਆਪਣੇ ਨਾਲ ਬੰਨ੍ਹ ਕੇ ਜਿਵੇਂ ਲਿਆਇਆ ਹੋਵੇ, ਬੇਅਦਬੀ ਕੀਤੀ ਤੇ ਬਾਹਰ ਆ ਕੇ ਉਸ ਨੂੰ ਮਾਰ ਦਿੱਤਾ ਗਿਆ। ਇਹ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਜ਼ਰੂਰ ਆਈਆਂ ਨੇ, ਹੈਰਾਨੀਜਨਕ ਤਸਵੀਰਾਂ ਨੇ, ਕਿਉਂਕਿ ਹੁਣ ਤੱਕ ਪੁਲਿਸ ਆਉਂਦੀ ਰਹੀ ਹੈ ਇਹੋ ਜਿਹੇ ਮਾਮਲਿਆਂ ਦੇ ਵਿੱਚ, ਪਰ ਇੱਥੇ ਪੁਲਿਸ ਦੇ ਆਉਣ ਤੋਂ ਪਹਿਲਾਂ ਹੀ ਇਹ ਐਕਸ਼ਨ ਜਿਹੜਾ ਉਹ ਕਰ ਦਿੱਤਾ ਗਿਆ। ਫਿਰੋਜ਼ਪੁਰ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਬਾਹਰ ਇਹ ਵਾਕਿਆ ਵਾਪਰਿਆ ਜਿੱਥੇ ਬੇਅਦਬੀ ਕਰਨ ਵਾਲੇ ਦਾ ਮੌਕੇ ਤੇ ਹੀ ਸੋਧਾ ਲਗਾ ਦਿੱਤਾ ਗਿਆ। ਖੈਰ, ਸਹੀ ਕੀਤਾ ਜਾਂ ਗਲਤ ਕੀਤਾ, ਆਪਣੇ ਵਿਚਾਰ ਕਮੈਂਟਸ ਦੱਸਣਾ ਨਾ ਭੁੱਲਣਾ। ਔਰ ਉਦੋਂ ਤੱਕ ਜੋ ਕੁਝ ਹੋਇਆ, ਆਓ ਤਸਵੀਰਾਂ ਵੇਖਦੇ ਹਾਂ।
ਹਾਂ, ਕਰਤੀ ਕਰਤੀ ਬੰਦ।
ਹੁਣ ਨਾ ਪਰਲੇ ਕੈਮਰੇ ਹੀ ਇਹ ਚੱਲ ਇੱਧਰ ਆ ਜਾ।
ਚਲੇ। ਇਹ ਇੰਦੇ ਪਿੱਛੇ ਇੰਦੇ ਜਾ ਕੇ ਨਹੀਂ, ਇਹ ਆਵੇ ਇਸੇ ਚ ਨਾ
ਉਹ ਐਵੇਂ ਕਰੀ ਜਾਣ ਜਾਣ
ਆਵੇ ਆਵੇ।
ਕੋਈ ਮੱਥਾ ਨਹੀਂ ਟੇਕਿਆ ਉਹਨੇ।
ਨਹੀਂ, ਉਹ ਵੇਖ ਇਹ
ਆ ਆ ਉੱਪਰ ਉੱਪਰ ਬਣਾ ਉੱਪਰ।
ਆ ਲੈ।
ਬਾਹਰ ਬਾਹਰ ਆ ਰਿਹਾ।
ਆ ਆ ਬਸ।
ਸਿਰ ਤੇ ਪਰਨਾ ਬੰਦਾ ਖੜਾ, ਸਿਰ ਤੇ ਪਰਨਾ ਬੰਦਾ ਖੜਾ।
Subscribe to One India channel and never miss an update.